ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh Patti. ਅੱਜ ਆਪਾਂ ਗੱਲ ਕਰਦੇ ਹਾਂ EAR WAX ਬਾਰੇ, ਕੰਨਾਂ ਦੀ ਮੋਮ ਜਾਂ ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਕੰਨਾਂ ਦੀ ਮੈਲ ਬੋਲ ਦਿੰਦੇ ਹਾਂ। ਐਕਚੁਅਲੀ ਇਹ ਹੈ ਕੀ ਚੀਜ਼ ਹੈ, ਇਹ ਕਿਉਂ ਬਣਦੀ ਹੈ, ਇਹਦੇ ਕੀ ਫੰਕਸ਼ਨ ਨੇ, ਅਤੇ ਲੋੜ ਤੋਂ ਜ਼ਿਆਦਾ ਅਗਰ ਇਹ ਡਿਸਚਾਰਜ ਨਹੀਂ ਹੁੰਦੀ ਜਾਂ ਬਾਹਰ ਨਹੀਂ ਕੰਨਾਂ ਤੋਂ ਨਿਕਲਦੀ ਤਾਂ ਫਿਰ ਸਾਨੂੰ ਕਿਹੜੀਆਂ ਕਿਹੜੀਆਂ ਕੰਨਾਂ ਦੀਆਂ ਮੁਸ਼ਕਿਲਾਂ ਆ ਸਕਦੀਆਂ ਨੇ। ਅੱਜ ਆਪਾਂ ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਨ ਦੀ ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਸਮਝਾਇਆ ਜਾਵੇ ਆਮ ਭਾਸ਼ਾ ਦੇ ਵਿੱਚ, ਸੌਖੀ ਭਾਸ਼ਾ ਦੇ ਵਿੱਚ, ਕਿ ਇਹਦੇ ਕਿਹੜੇ ਕਿਹੜੇ ਨੁਕਸਾਨ ਹੁੰਦੇ ਆ। ਐਕਚੁਅਲੀ ਇਹ ਇਹਨੂੰ ਮੈਡੀਕਲ ਭਾਸ਼ਾ ਦੇ ਵਿੱਚ ਅਸੀਂ EAR WAX ਜਾਂ ਸੈਰੂਮੈਨ ਇੰਪੈਕਸ਼ਨ ਬੋਲਦੇ ਹਾਂ। ਇਹ ਡਾਕਟਰੀ ਸ਼ਬਦ ਹੈ, EAR WAX ਜਾਂ ਸੇਰੂਮੈਨ ਇੰਪੈਕਸ਼ਨ। ਇਹ ਹੈ ਕੀ ਚੀਜ਼ ਹੈ? ਕਿਉਂਕਿ ਜਿਵੇਂ ਸਾਡੇ ਐਕਚੁਅਲੀ ਇਹਦਾ ਕੰਮ ਹੁੰਦਾ ਸਾਡੇ ਕੰਨਾਂ ਨੂੰ ਸਾਫ਼ ਰੱਖਣਾ, ਜਿਵੇਂ ਧੂੜ, ਮਿੱਟੀ, ਗੰਦਗੀ ਜਾਂ ਇਨਫੈਕਸ਼ਨ ਤੋਂ ਬਚਾ ਕੇ ਰੱਖਣਾ। ਇਹ ਕੋਈ ਕੋਈ ਉਹਦੇ ਲਾਭ ਵੀ ਹੁੰਦੇ ਨੇ। ਜਦ ਇਹ ਨੋਰਮਲੀ ਤੌਰ ਦੇ ਉੱਪਰ ਡਿਸਚਾਰਜ ਆਟੋਮੈਟਿਕਲੀ ਸਾਡੇ ਕੰਨ ਇਹਨੂੰ ਸਾਫ਼ ਕਰ ਲੈਂਦੇ ਨੇ, ਲੇਕਿਨ ਜਦੋਂ ਇਹ ਜ਼ਿਆਦਾ ਬਿਲਡਅਪ ਹੋ ਜਾਂਦੀ ਹੈ, ਰਸਤਾ ਕੰਨਾਂ ਦਾ ਬੰਦ ਕਰ ਦਿੰਦੀ ਹੈ, ਤਾਂ ਉਸ ਸਮੇਂ ਕੁਝ ਫਿਰ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਆਉਂਦੀਆਂ ਨੇ। ਕੋਈ ਇਹਦੇ ਬੈਨੀਫਿਟ ਦੇ ਨਾਲ ਨਾਲ ਅਗਰ EAR WAX ਜ਼ਿਆਦਾ ਇਕੱਠਾ ਹੋ ਜਾਂਦਾ ਜਾਂ ਕੰਨਾਂ ਦੇ ਅੰਦਰ ਜਿਹਨੂੰ ਅਸੀਂ ਮੈਲ ਕਹਿ ਦਿੰਦੇ ਹਾਂ, ਉਹ ਜ਼ਿਆਦਾ ਇਕੱਠੀ ਹੋ ਜਾਂਦੀ ਹੈ ਮੋਮ, ਤਾਂ ਕਈ ਤਰ੍ਹਾਂ ਦੀਆਂ ਫਿਰ ਸਮੱਸਿਆਵਾਂ ਇਹ ਪੈਦਾ ਕਰ ਦਿੰਦੀਆਂ ਕਿ ਜਿਹਦੇ ਨਾਲ ਕੰਨ ਦੇ ਵਿੱਚ ਦਰਦ, ਖਾਰਿਸ਼ ਜਾਂ ਕੰਨਾਂ ਦੇ ਵਿੱਚ ਘੰਟੀਆਂ ਵੱਜਣੀਆਂ ਦੀ ਆਵਾਜ਼ ਜਾਂ ਸੁਣਨਾ ਘੱਟ ਜਾਣਾ ਜਾਂ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ। ਉੱਲੀ ਲੱਗ ਜਾਂਦੀ, ਫੰਗਸ ਬਣ ਜਾਂਦੀ ਹੈ। ਇਹਦੇ ਵਿੱਚ ਕੀ ਹੁੰਦਾ ਕਿ ਇਹ ਰੁਕਾਵਟ ਪਾ ਦਿੰਦੀ ਹੈ ਫਿਰ, ਜਿਹਦੇ ਨਾਲ ਜਦੋਂ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਖਾਸ ਕਰਕੇ ਉਹ ਲੋਕ ਜਿਹੜੇ ਜਿਵੇਂ ਅਸੀਂ ਈਅਰ ਪਲੱਗ ਵਗੈਰਾ ਦੀ ਵਰਤੋਂ ਕਰਦੇ ਨੇ ਜਾਂ ਹੋਰ ਕੋਈ ਮਸ਼ੀਨਾਂ ਲਾਉਂਦੇ ਨੇ ਕੰਨਾਂ ਦੀ ਸੁਣਨ ਵਾਸਤੇ ਜਿਹੜੇ ਯੰਤਰ ਵਰਤੇ ਜਾਂਦੇ ਨੇ, ਜਾਂ ਕੋਈ ਈਅਰ ਬਡਸ ਦੀ ਅਸੀਂ ਜ਼ਿਆਦਾ ਵਰਤੋਂ ਕਰਦੇ ਹਾਂ, ਜਾਂ ਕੰਨਾਂ ਦੇ ਅੰਦਰ ਵਾਲ ਜਿਨ੍ਹਾਂ ਲੋਕਾਂ ਦੇ ਕੁਦਰਤੀ ਤੌਰ 'ਤੇ ਜ਼ਿਆਦਾ ਹੁੰਦੇ ਆ, ਉਹਨਾਂ ਨੂੰ ਵੀ ਇਹ ਜ਼ਿਆਦਾ ਕਈ ਵਾਰੀ ਮੁਸ਼ਕਿਲ ਫਿਰ ਲਿਆਉਂਦੀ ਹੈ। ਜਾਂ ਚਮੜੀ ਦੀਆਂ ਕੁਝ ਬਿਮਾਰੀਆਂ ਹੁੰਦੀਆਂ ਨੇ ਜਿਵੇਂ ਅਲਰਜੀ ਦੀਆਂ, ਕੰਟੈਕਟ ਡਰਮਾਟਾਈਟਸ ਵਗੈਰਾ, ਉਹਦੇ ਵਿੱਚ ਵੀ ਕੰਨਾਂ ਦੇ ਵਿੱਚ ਜਿਹੜੀ ਇਹ ਵੈਕਸ ਹੈਗੀ ਆ ਉਹ ਜ਼ਿਆਦਾ ਬਣ ਜਾਂਦੀ ਹੈ। ਜਾਂ ਅਸੀਂ ਰੂੰ ਦੇ ਜਿਹੜੇ ਫੰਬੇ ਯੂਜ਼ ਕਰਦੇ ਹਾਂ, ਕੋਟਨ ਸਵੈਬ ਵਗੈਰਾ, ਉਹਨਾਂ ਦੇ ਨਾਲ, ਜਾਂ ਥੋੜ੍ਹਾ ਪਰਸਨ ਜਦੋਂ ਏਜਡ ਹੋ ਜਾਂਦਾ ਜਾਂ ਕੋਈ ਜਿਹੜੀ ਈਅਰ ਕੈਨਲਸ ਹੁੰਦੀਆਂ ਨੇ, ਉਹਨਾਂ ਦੇ ਅੰਦਰ ਕੋਈ ਅਬਨੋਰਮਲਿਟੀ ਆਉਂਦੀ ਹੈ ਕਿਸੇ ਵੀ ਕਾਰਨ, ਜਾਂ ਜਿਨ੍ਹਾਂ ਨੂੰ ਅਸੀਂ ਉਹ ਉਹ ਵੀ ਸਾਡੇ ਕੁਦਰਤੀ ਤੌਰ 'ਤੇ ਜਿਹੜੀ ਇਹ ਈਅਰ ਵੈਕਸ ਬਾਹਰ ਨਿਕਲਣੀ ਹੁੰਦੀ ਹੈ, ਉਹਦੇ ਵਿੱਚ ਰੁਕਾਵਟ ਪੈ ਜਾਂਦੀ ਹੈ, ਜਿਹਦਾ ਕਰਕੇ ਪ੍ਰੋਪਰ ਸਾਨੂੰ ਫਿਰ ਉਹ ਜਦੋਂ ਬਾਹਰ ਨਹੀਂ ਨਿਕਲਦੀ ਤਾਂ ਸਖਤ ਹੋ ਜਾਂਦੀ ਹੈ ਅਤੇ ਕੰਨਾਂ ਦੇ ਵਿੱਚ ਮੁਸ਼ਕਿਲ ਆ ਜਾਂਦੀ ਹੈ। ਉਹਦੇ ਬਾਰੇ ਅੱਜ ਥੋੜ੍ਹੀ ਜਿਹੀ ਆਪਾਂ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਹੁਣ ਇਹਦੇ ਲੱਛਣ ਕੀ ਹੁੰਦੇ ਆ? ਕੰਨ ਭਾਰੀ ਭਾਰਾਪਨ ਮਹਿਸੂਸ ਹੋਏਗਾ, ਕੰਨ ਦੇ ਵਿੱਚ ਕੁਝ ਫਸਿਆ ਹੋਇਆ ਮਹਿਸੂਸ ਹੋਵੇਗਾ, ਦਰਦ ਹੋਏਗੀ ਕੰਨ ਦੇ ਅੰਦਰ, ਸੁਣਨ ਦੇ ਥੋੜ੍ਹਾ ਜਿਹਾ ਸੁਣਨਾ ਘੱਟ ਜਾਏਗਾ। ਜੇ ਦੋਨਾਂ ਕੰਨਾਂ ਦੇ ਵਿੱਚ ਇੱਕੋ ਜਿਹੀ ਹੈ ਤੇ ਦੋਨਾਂ ਕੰਨਾਂ ਦੇ ਵਿੱਚ, ਜੇ ਇੱਕ ਕੰਨ ਦੇ ਵਿੱਚ ਹੈ ਤੇ ਇੱਕ ਕੰਨ ਦੇ ਵਿੱਚ ਸੁਣਨ ਦੀ ਪਾਵਰ ਥੋੜ੍ਹੀ ਜਿਹੀ ਘੱਟ ਜਾਵੇਗੀ। ਜਿਵੇਂ ਜਿਵੇਂ ਫਿਰ ਉਹ ਪੁਰਾਣੀ ਹੁੰਦੀ ਜਾਏਗੀ, ਉਵੇਂ ਉਵੇਂ ਉਹ ਵੱਧਦੀ ਜਾਏਗੀ। ਟੈਨੀਟਸ ਦੀਆਂ ਆ ਜਾਂਦੀਆਂ ਨੇ ਕੰਨਾਂ ਦੇ ਵਿੱਚ, ਜਾਣੀ ਕਿ ਘੰਟੀਆਂ ਵੱਜਣੀਆਂ, ਖਾਰਸ਼ ਹੋਣੀ ਜਾਂ ਕਈ ਵਾਰੀ ਡਿਸਚਾਰਜ ਹੋਣਾ, ਬਦਬੂ ਆਉਣੀ, ਚੱਕਰ ਆਉਣੇ, ਜਿਵੇਂ ਜਿਵੇਂ ਫਿਰ ਇਹ ਵਿਗੜਦੀ ਜਾਂਦੀ ਹੈ। ਹੁਣ ਇਹਦੇ ਕਾਰਨ ਇਹ ਕੀ ਹੁੰਦੇ ਆ? ਕਿਉਂਕਿ ਜਦੋਂ ਉਹ ਵੈਕਸ ਜ਼ਿਆਦਾ ਹਾਰਡ ਹੋ ਜਾਂਦੀ ਹੈ, ਡਰਾਈ ਜ਼ਿਆਦਾ ਹੁੰਦੀ ਹੈ, ਜਾਂ ਕਿਸੇ ਕਾਰਨ ਵੈਕਸ ਜਿਹੜੀ ਹੈ ਉਹ ਜ਼ਿਆਦਾ ਪੈਦਾ ਹੁੰਦੀ ਹੈ ਅਬਨੋਰਮਲ ਤੌਰ ਦੇ ਉੱਪਰ, ਤਾਂ ਫਿਰ ਉਹ ਤਕਲੀਫ ਕਰਦੀ ਹੈ। ਜਾਂ ਕੰਨਾਂ ਦੇ ਵਾਲ ਬਹੁਤ ਜ਼ਿਆਦਾ ਨੇ, ਸੰਘਣੇ ਨੇ, ਜਾਂ ਚਮੜੀ ਦਾ ਕੋਈ ਰੋਗ ਹੈਗਾ ਕਿਸੇ ਨੂੰ ਜਿਵੇਂ, ਜਾਂ ਉਹ ਕੈਨਲਸ ਟਾਈਟ ਨੇ ਜਿਹੜੀਆਂ ਅਬਨੋਰਮਲ ਨੇ ਕੰਨਾਂ ਦੀਆਂ ਜਿਹੜੀਆਂ ਸਾਡੀਆਂ ਹੁੰਦੀਆਂ ਨੇ, ਜਾਂ ਜ਼ਿਆਦਾ ਈਅਰ ਪਲੱਗ ਯੂਜ਼ ਕਰਨਾ, ਜਾਂ ਜਿਹੜੀਆਂ ਸੁਣਨ ਵਾਲੇ ਯੰਤਰ ਮਸ਼ੀਨਾਂ ਵਗੈਰਾ ਜਿਹਨਾਂ ਅਸੀਂ ਆਵਾਜ਼ ਵਾਲੀਆਂ, ਅਗਰ ਜਿਨ੍ਹਾਂ ਨੂੰ ਕੋਈ ਪ੍ਰੋਬਲਮਸ ਹੈਗੀ, ਕਿਸੇ ਕਾਰਨ ਸੁਣਾਈ ਘੱਟ ਦਿੰਦਾ, ਤਾਂ ਅਸੀਂ ਈਅਰ ਮਸ਼ੀਨਸ ਲਾ ਲੈਂਦੇ। ਜਾਂ ਰੋਜ਼ਾਨਾ ਜਿਹੜੇ ਕੋਟਨ ਦੇ ਫੰਬੇ ਯੂਜ਼ ਕਰਨ ਵਾਲੇ ਲੋਕ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਇਹ ਜ਼ਿਆਦਾ ਬਣਦੀ ਹੈ। ਇਸ ਨੂੰ ਅਗਰ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਇੱਕ ਵਾਰੀ ਕੋਸ਼ਿਸ਼ ਕਰੋ ਕਿ ਆਪਣੇ ਡਾਕਟਰ ਦੀ ਸਲਾਹ ਲੈ ਕੇ ਫਿਰ ਉਹ ਡਾਕਟਰ ਲੋੜ ਮੁਤਾਬਕ ਕੋਈ ਈਅਰ ਡਰੋਪਸ ਵਗੈਰਾ ਜਿਹੜੇ ਨੇ ਉਹ ਦੇ ਦਿੰਦੇ ਨੇ, ਉਹਨਾਂ ਦੇ ਨਾਲ ਉਹ ਕਲੀਅਰ ਹੋ ਜਾਂਦੀ ਹੈ। ਜਾਂ ਜ਼ਿਆਦਾ ਅਗਰ ਜੰਮੀ ਹੁੰਦੀ ਹੈ ਤਾਂ ਆਪ ਇਹਨੂੰ ਨਿਕਾਲਣ ਦੀ ਕੋਸ਼ਿਸ਼ ਨਾ ਕਰੋ, ਉਹਦੇ ਨਾਲ ਕਈ ਵਾਰੀ ਕੰਨ ਦੇ ਪਰਦੇ ਦਾ ਨੁਕਸਾਨ ਹੋ ਜਾਂਦਾ, ਜਾਂ ਕੋਈ ਈਅਰ ਮੈਂਬਰੇਨਸ ਵਗੈਰਾ ਜਿਹੜੀਆਂ ਨੇ ਉਹ ਰਪਚਰ ਕਰ ਜਾਂਦੀਆਂ ਨੇ, ਜਾਂ ਕੋਈ ਖੂਨ ਨਿਕਲ ਆਉਂਦਾ, ਜਾਂ ਉਹ ਜ਼ਿਆਦਾ ਸਗੋਂ ਅਸੀਂ ਹੋਰ ਅੱਗੇ ਕੰਨ ਦੇ ਉਹਨੂੰ ਲੈ ਜਾਂਦੇ ਹਾਂ। ਅਗਰ ਐਵੇਂ ਦੀ ਕੋਈ ਹੈਗੀ ਆ ਤਾਂ ਉਹ ਫਿਰ ਡਾਕਟਰ ਨੇ ਨਿਕਾਲਣੀ ਹੁੰਦੀ ਹੈ। ਕਿਸ ਪ੍ਰੋਸੀਜਰ ਕਿਹੜਾ ਯੂਜ਼ ਕਰਨਾ, ਉਹ ਡਾਕਟਰ ਨੇ ਸਿਲੈਕਟ ਕਰਨਾ ਹੁੰਦਾ। ਸਰਿੰਜਿੰਗ ਕਰਨੀ ਹੈ ਜਾਂ ਵੈਸੇ ਕਿਸੇ ਇੰਸਟਰੂਮੈਂਟ ਨਾਲ ਨਿਕਾਲਣੀ ਹੈ, ਮੈਡੀਸਨ ਦੀ ਲੋੜ ਹੈ, ਘਰੇਲੂ ਅਸੀਂ ਕਈ ਵਾਰੀ ਤੇਲ ਵਗੈਰਾ ਪਾ ਲੈਂਦੇ ਹਾਂ ਜਾਂ ਉਹ ਇੱਧਰੋਂ ਉੱਧਰੋਂ ਕੋਈ ਬਦਾਮ ਰੋਗਨ ਪਾ ਲੈਂਦੇ ਹਾਂ, ਉਹ ਨਹੀਂ ਪਾਉਣਾ ਚਾਹੀਦਾ। ਉਹ ਕਈ ਵਾਰੀ ਇਨਫੈਕਸ਼ਨ ਦਾ ਕਾਰਨ ਬਣ ਜਾਂਦਾ ਜਾਂ ਹੋਰ ਵੀ ਬਲੋਕੇਜ ਜ਼ਿਆਦਾ ਕਰ ਦਿੰਦਾ। ਜਿਵੇਂ ਆਮ ਘਰਾਂ ਦੇ ਵਿੱਚ ਜੀ ਲਸਣ ਸਾੜ ਕੇ ਪਾ ਲਓ ਜੀ, ਉਹ ਤੇਲ ਪਾ ਲਓ ਜੀ, ਇਹ ਪਾ ਲਓ, ਨਹੀਂ, ਉਹ ਹੋਰ ਵੀ ਨੁਕਸਾਨ ਕਰ ਦਿੰਦਾ। ਉਹ ਕਈ ਵਾਰੀ ਹੋਰ ਵੀ ਕੋਈ ਇਨਫੈਕਸ਼ਨ ਦੀ ਜਾਂ ਬਲੋਕੇਜ ਦਾ ਕਾਰਨ ਬਣ ਜਾਂਦਾ, ਉਹ ਨਹੀਂ ਕਰਨਾ ਚਾਹੀਦਾ। ਹਾਈਡਰੋਜਨ ਪਰਆਕਸਾਈਡ ਉਹ ਥੋੜ੍ਹੀ ਤੁਸੀਂ ਯੂਜ਼ ਕਰਕੇ ਦੇਖ ਸਕਦੇ ਹੋ। ਵੈਸੇ ਬੈਸਟ ਇਹੀ ਹੈਗਾ ਕਿ ਡਾਕਟਰ ਕੋਲੋਂ ਜਾਓ, ਡਾਕਟਰ ਨੂੰ ਮਿਲ ਕੇ ਡਾਕਟਰ ਦੀ ਸਲਾਹ ਲਓ। ਉਹ ਫਿਰ ਇਹਨੂੰ ਪਹਿਲੀ ਗੱਲ ਤਾਂ ਈਅਰ ਡਰੋਪਸ ਵਗੈਰਾ ਹੀ ਅੱਜ ਕੱਲ੍ਹ ਵਧੀਆ ਆਏ ਹੋਏ ਨੇ, ਜਿਨ੍ਹਾਂ ਦੇ ਨਾਲ ਇਹ ਬਿਲਕੁਲ ਠੀਕ ਹੋ ਜਾਂਦੀ ਹੈ। ਅਗਰ ਕੋਈ ਅਨਾਟਮੀਕਲੀ ਪ੍ਰੋਬਲਮਸ ਹੈਗੀ ਹੈ ਈਅਰ ਕੈਨਲ ਦੇ ਅੰਦਰ, ਤਾਂ ਉਹ ਫਿਰ ਡਾਕਟਰ ਪ੍ਰੋਸੀਜਰ ਯੂਜ਼ ਕਰਕੇ ਇਹਨੂੰ ਨਿਕਾਲ ਦਿੰਦੇ ਨੇ। ਇਹਨੂੰ ਅਸੀਂ ਇਸ ਕਰਕੇ ਕੋਈ ਪ੍ਰੋਬਲਮਸ ਤੁਹਾਨੂੰ ਹੁੰਦੀ ਹੈ ਕਿ ਤੁਹਾਨੂੰ ਬਲੋਕੇਜ ਲੱਗਦੀ ਹੈ, ਤਾਂ ਜ਼ਰੂਰ ਆਪਣੇ ਡਾਕਟਰ ਦੀ ਸਲਾਹ ਲਓ ਇੱਕ ਵਾਰੀ। ਅਗਰ ਵਾਰ-ਵਾਰ ਹੁੰਦੀ ਹੈ ਤਦ ਵੀ ਡਾਕਟਰ ਨੂੰ ਮਿਲ ਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਓ ਕਿ ਵਾਰ-ਵਾਰ ਇਹ ਕਿਉਂ ਪ੍ਰੋਬਲਮ ਆ ਰਹੀ ਹੈ। ਖਾਸ ਕਰਕੇ ਜਦੋਂ ਨਾਲ ਕੋਈ ਕੰਨ ਦੇ ਅੰਦਰ ਖਾਰਸ਼ ਬਹੁਤ ਜ਼ਿਆਦਾ ਵਾ, ਤਾਂ ਕਈ ਵਾਰੀ ਉੱਲੀ ਵਗੈਰਾ ਵੀ ਲੱਗੀ ਹੁੰਦੀ ਹੈ, ਉਹਦੀਆਂ ਫਿਰ ਦਵਾਈਆਂ ਵੀ ਖਾਣੀਆਂ ਪੈਂਦੀਆਂ। ਜਾਂ ਕੋਈ ਖੂਨ ਵਗਦਾ ਵਾ, ਕੋਈ ਪੀਕ ਵਗੈਰਾ ਨਿਕਲਦੀ ਆ, ਪਸ ਡਿਸਚਾਰਜ ਹੁੰਦੀ ਹੈ, ਤਾਂ ਉਦੋਂ ਜਿੰਨਾ ਵੀ ਹੋ ਸਕੇ ਇਮੀਡੀਏਟਲੀ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ ਔਰ ਆਪਣੇ ਆਪ ਕੰਨ ਦੇ ਅੰਦਰ ਕੋਈ ਡਰੋਪਸ ਨਹੀਂ ਪਾਉਣਾ ਚਾਹੀਦਾ ਕਿਸੇ ਵੀ ਤਰ੍ਹਾਂ ਦਾ। ਅਗਰ ਘਰ ਦੇ ਵਿੱਚ ਕੋਈ ਵੈਕਸ ਵਗੈਰਾ ਨੂੰ ਰਿਮੂਵ ਕਰਨ ਵਾਲਾ ਜਾਂ ਪਤਲੀ ਕਰਕੇ ਬਾਹਰ ਕੱਢਣ ਵਾਲੀ ਕੋਈ ਡਰੋਪਸ ਵਗੈਰਾ ਤੁਹਾਡੇ ਕੋਲ ਹੈਗੀ ਵੀ ਹੈ, ਤੇ ਜਦੋਂ ਵੀ ਕੰਨਾਂ ਦੇ ਵਿੱਚੋਂ ਕੋਈ ਡਿਸਚਾਰਜ ਹੁੰਦਾ, ਖੂਨ ਵਗਦਾ, ਰੇਸ਼ਾ ਵਗਦਾ, ਤਾਂ ਉਹ ਡਰੋਪਸ ਆਪਣੇ ਆਪ ਕਦੀ ਨਹੀਂ ਪਾਉਣੇ ਚਾਹੀਦੇ ਡਾਕਟਰ ਦੀ ਸਲਾਹ ਤੋਂ ਬਗੈਰ। ਤੋ ਉਮੀਦ ਹੈ ਕਿ ਇੰਨਾ ਕੁ ਤੁਹਾਨੂੰ ਚੰਗਾ ਲੱਗਾ ਹੋਵੇਗਾ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ, ਗੁਜ਼ਾਰਿਸ਼ ਬੇਨਤੀ ਹੈ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।